ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ, ਜੋ ਸਾਬੋ ਕੀ ਤਲਵੰਡੀ, ਜ਼ਿਲ੍ਹਾ ਬਠਿੰਡਾ ਵਿੱਚ ਪੈਂਦਾ। ਸੋ ਵੀਡੀਓ ਦੇ ਅਖੀਰ ਤੱਕ ਜੁੜੇ ਰਹੋ। ਸਭ ਤੋਂ ਪਹਿਲਾਂ ਦਰਸ਼ਨ ਕਰੋ ਜੀ ਮੇਨ ਗੇਟ ਤਖਤ ਸ਼੍ਰੀ ਦਮਦਮਾ ਸਾਹਿਬ। ਬਾਕੀ ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਸੰਗਤਾਂ ਦੀਆਂ ਰੌਣਕਾਂ ਸੀਗੀਆਂ। ਤੇ ਇੱਧਰਲੀ ਸਾਈਡ ਆ ਗਿਆ ਜੋੜਾ ਘਰ ਤੇ ਇਸ ਸਾਈਡ ਆ ਗਿਆ ਮਾਤਾ ਸੁੰਦਰ ਕੌਰ ਜੀ ਲੰਗਰ ਹਾਲ। ਤੇ ਇਹ ਆ ਫਰੰਟ ਦਾ ਸਾਹਮਣੇ ਦਾ ਵਿਊ ਤਖਤ ਸ਼੍ਰੀ ਦਮਦਮਾ ਸਾਹਿਬ ਦਾ। ਤੇ ਬਾਕੀ ਬਹੁਤ ਖੁੱਲ੍ਹੀ ਤੇ ਸਾਫ਼ ਸੁਥਰੀ ਤੇ ਸ਼ਾਂਤੀ ਵਾਲੀ ਜਗ੍ਹਾ ਸੀ। ਜੋ ਤੁਸੀਂ ਖੱਬੀ ਸਾਈਡ ਸ੍ਰੀ ਸਾਹਿਬ ਦੇਖ ਰਹੇ ਹੋ, ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆ ਤੇ ਸੱਜੇ ਸਾਈਡ ਜੋ ਤੇਗਾ, ਇਹ ਬਾਬਾ ਦੀਪ ਸਿੰਘ ਜੀ ਦਾ ਤੇ ਨਾਲ ਬੰਦੂਕ ਆ। ਤੇ ਇਹ ਆ ਸੰਗਤ ਜੀ ਉਹ ਪੁਰਾਤਨ ਸ਼ੀਸ਼ਾ, ਜਿਹਦੇ ਵਿੱਚ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਆਪਣੀ ਦਸਤਾਰ ਸਜਾਉਂਦੇ ਸੀ। ਤੇ ਇਹ ਆ ਜੀ ਅੰਦਰ ਦਾ ਦਰਬਾਰ ਸਾਹਿਬ ਤਖਤ ਸ਼੍ਰੀ ਦਮਦਮਾ ਸਾਹਿਬ। ਤੇ ਦਰਬਾਰ ਸਾਹਿਬ ਦੀ ਖੱਬੀ ਸਾਈਡ ਇੱਕ ਮਿਊਜ਼ੀਅਮ ਬਣਿਆ ਹੋਇਆ, ਜਿਹਦੇ ਵਿੱਚ ਦਮਦਮਾ ਸਾਹਿਬ ਦਾ ਇਤਿਹਾਸਕ ਪੇਂਟਿੰਗਾਂ ਰਾਹੀਂ ਦੱਸਿਆ ਗਿਆ, ਸਾਰਾ ਕੁਝ ਦੱਸਿਆ ਗਿਆ ਵੀ ਇਹ ਕਿਸ ਤਰ੍ਹਾਂ ਬਣਿਆ ਸੀ, ਜੋ ਕਿਸ ਤਰ੍ਹਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਉਰੇ ਆਏ ਸੀ। ਤੇ ਅੱਗੇ ਜੋ ਮੈਂ ਤੁਹਾਨੂੰ ਦਰਸ਼ਨ ਕਰਾਉਣ ਲੱਗਿਆ ਹਾਂ, ਬਾਬਾ ਦੀਪ ਸਿੰਘ ਜੀ ਦਾ ਪੁਰਾਤਨ ਖੂਹ ਹੈਗਾ। ਤੇ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਸਰੋਵਰ ਦੇ ਨਾਲ ਹੈ ਜੀ ਗੁਰਦੁਆਰਾ ਲਿਖਣਸਾਰ ਪਾਤਸ਼ਾਹੀ ਦਸਵੀਂ। ਇਹਦੇ ਬਾਰੇ ਤੁਹਾਨੇ ਪਹਿਲਾਂ ਹੀ ਬਹੁਤ ਸੁਣਿਆ ਹੀ ਹੋਊਗਾ। ਬਾਕੀ ਤਖਤ ਸ਼੍ਰੀ ਦਮਦਮਾ ਸਾਹਿਬ ਤੇ ਗੁਰਦੁਆਰਾ ਲਿਖਣਸਾਰ ਵਿੱਚ ਕੌਣ ਕੌਣ ਆਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਮੈਨੂੰ ਉਮੀਦ ਹੈ ਕਿ ਸਾਡੀ ਇਹ ਵੀਡੀਓ ਤੁਹਾਨੂੰ ਬਹੁਤ ਚੰਗੀ ਲੱਗੀ ਹੋਊਗੀ ਤੇ ਵਧੀਆ ਲੱਗੀ ਹੋਊਗੀ ਜੀ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।